ਜਿੱਥੇ ਕਿ ਸੂਬੇ ਭਰ 'ਚ ਲਗਾਤਾਰ ਪੈ ਰਹੇ ਮੀਂਹ ਦੇ ਨਾਲ ਲੋਕ ਤੰਗ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ, ਉੱਥੇ Sri Muktsar Sahib ਦੇ ਲੋਕਾਂ ਨੂੰ ਸੀਵਰੇਜ ਦੀ ਪਰੇਸ਼ਾਨੀ ਤੋਂ ਵੀ ਜੂਝਣਾ ਪੈ ਰਿਹਾ ਹੈ। ਜਗ੍ਹਾ ਜਗ੍ਹਾ ਤੇ ਸੀਵਰੇਜ ਹੋਲਸ ਜੋ ਨੇ ਉਹ ਇਸ ਤਰ੍ਹਾਂ ਹੀ ਖੁੱਲੇ ਪਏ ਹਨ ਅਤੇ ਲੋਕਾਂ ਨੂੰ ਸੀਵਰੇਜ ਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਹੋਣਾ ਪੈ ਰਿਹਾ ਹੈ। ਤਾਂ ਇਹ ਤਸਵੀਰਾਂ ਮੁਕਤਸਰ ਸਾਹਿਬ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਵੱਖ-ਵੱਖ ਵਾਰਡਾਂ 'ਚ ਸੀਵਰੇਜ ਦੀ ਹਾਲਤ ਬੇਹੱਦ ਖਰਾਬ ਦੱਸੀ ਜਾ ਰਹੀ ਹੈ। ਗਲੀਆਂ 'ਚ ਗੰਦਾ ਪਾਣੀ ਖੜਾ ਹੈ, ਸੜਕਾਂ ਟੁੱਟੀਆਂ ਪਈਆਂ ਹਨ, ਮੈਨ ਹੋਲ ਦੇ ਢੱਕਣ ਗਾਇਬ ਹਨ ਤੇ ਥਾਂ-ਥਾਂ ਕੂੜੇ ਦੇ ਢੇਰ ਲੱਗੇ ਹੋਏ ਹਨ ਤੇ ਲੋਕ ਬਿਮਾਰੀਆਂ ਦੇ ਖਤਰੇ 'ਚ ਜੀ ਰਹੇ ਹਨ। ਲੇਕਿਨ ਕਿਤੇ ਨਾ ਕਿਤੇ ਨਗਰ ਕੌਂਸਲ ਮੁਕਤਸਰ ਦੀ ਇਹ ਜੋ ਕਾਰਗੁਜ਼ਾਰੀ ਹੈ ਉਸ ਦੇ ਉੱਤੇ ਸਵਾਲੀਆ ਨਿਸ਼ਾਨ ਖੜਾ ਕਰਦਾ ਹੋਇਆ ਨਜ਼ਰ ਆ ਰਿਹਾ ਹੈ, ਜਿੱਥੇ ਕਿ ਮੁਕਤਸਰ ਨਗਰ ਕੌਂਸਲ ਦੇ ਪ੍ਰਧਾਨ ਸ਼ਮੀ ਤੇਰੀਆ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਇਸ ਮਾਮਲੇ 'ਚ ਆਪਣਾ ਪੱਖ ਰੱਖਿਆ ਗਿਆ। ਉਹਨਾਂ ਕਿਹਾ ਕਿ ਸਾਡੇ ਵੱਲੋਂ ਕਈ ਐਸਟੀਮੇਟ ਬਣਾ ਕੇ ਮਤੇ ਲਗਾ ਕੇ ਸਰਕਾਰ ਨੂੰ ਭੇਜੇ ਜਾ ਚੁੱਕੇ ਹਨ, ਪਰ ਹੁਣ ਤੱਕ ਕੋਈ ਵੀ ਜਵਾਬ ਨਹੀਂ ਆਇਆ ਹੈ ਅਤੇ ਉਹ ਸਰਕਾਰ ਦੇ ਜਵਾਬ ਦਾ ਇੰਤਜ਼ਾਰ ਕਰ ਰਹੇ ਨੇ। ਉੱਥੇ ਹੀ ਨਗਰ ਕੌਂਸਲ ਦੇ ਵੱਲੋਂ ਜੋ ਹੈ ਇਹ ਵੀ ਜਦੋਜਹਿਦ ਕੀਤੀ ਜਾ ਰਹੀ, ਕੋਸ਼ਿਸ਼ ਕੀਤੀ ਜਾ ਰਹੀ ਕਿ ਜਲਦ ਤੋਂ ਜਲਦ ਸੀਵਰੇਜ ਦੀ ਪਰੇਸ਼ਾਨੀ ਤੋਂ ਲੋਕਾਂ ਨੂੰ ਰਾਹਤ ਦਿਲਾਈ ਜਾ ਸਕੇ। ਤਾਂ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕਰ ਕੀ ਕੁਝ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਪਹਿਲਾਂ ਤਾਂ ਮੈਂ ਜਿੰਨੀ ਤੁਹਾਡੀ ਪ੍ਰੈਸ ਕਾਨਫਰੰਸ ਮਾਨਯੋਗ ਤੁਸੀਂ ਹੈਗੇ ਹੋ, ਮੇਰੇ ਥੋੜ੍ਹੇ ਸੱਦੇ ਤੁਸੀਂ ਅੱਜ ਸ਼ਹਿਰ ਦੀਆਂ ਕੋਈ ਸਮੱਸਿਆਵਾਂ ਜਾਂ ਸ਼ਹਿਰ ਦੇ ਵੀ ਹੱਲ ਕਰਨੇ ਉਹਦੇ ਬਾਰੇ ਤੁਸੀਂ ਅੱਜ ਇੱਥੇ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡੇ ਰਾਹੀਂ ਸਾਡੇ ਬਹੁਤ ਸਤਿਕਾਰਯੋਗ ਜੋ ਸ਼ਹਿਰੀ ਨਿਵਾਸੀ ਨੇ ਮਾਨਯੋਗ, ਸਭ ਨੂੰ ਇਹ ਦੱਸਣਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਅਸੀਂ ਕਮੇਟੀ ਦੇ ਵਿੱਚ ਤਕਰੀਬਨ ਤੀਜੇ ਮਹੀਨੇ ਸਾਡੇ ਮਾਨਯੋਗ ਡੀਸੀ ਸਾਹਿਬ ਨੇ ਸਾਨੂੰ ਬੁਲਾਇਆ ਸੀਗਾ, ਸਾਰੇ ਐਮਸੀ ਸਾਹਿਬਾਨ ਨੂੰ ਔਰ ਮਾਨਯੋਗ ਐਮਐਲਏ ਸਾਹਿਬ। ਉੱਥੇ ਸ਼ਹਿਰ ਦੇ ਸਾਰੇ ਕੰਮ ਕੁੰਮ ਜਿਹੜੇ ਪਵਾਉਣੇ ਸੀਗੇ, ਉਹ ਡੀਸੀ ਸਾਹਿਬ ਨੇ ਕਿਹਾ ਸੀ ਸਾਰੇ ਐਮਸੀਆਂ ਨੂੰ ਸਾਰੇ ਸ਼ਹਿਰ ਦੇ ਕੰਮ ਪਾਏ ਜਾਣ ਔਰ ਜੋ ਵੀ ਸੀਵਰੇਜ ਵਾਲਿਆਂ ਨੂੰ ਬੁਲਾ ਲਿਆ ਸੀ, ਕੋਈ ਵਾਟਰ ਸਪਲਾਈ ਵਾਲਿਆਂ ਨੂੰ ਬੁਲਾ ਲਿਆ, ਕਿ ਸਾਡੇ ਕੋਲੇ ਪੈਸੇ ਪਏ ਸੀਗੇ, ਉਹ ਸੜਕਾਂ ਵਾਲਿਆਂ ਨੂੰ ਬੁਲਾ ਲਿਆ ਸੀ। ਸੋ ਉਸ ਵਿੱਚ ਐਸਟੀਮੇਟ ਬਣਾ ਕੇ ਜਈਆਂ ਨੇ ਸਾਰਿਆਂ ਨੇ ਦੇਤੇ, ਐਮਸੀਆਂ ਨੇ ਜਿਵੇਂ ਜਿਵੇਂ ਕਿਹਾ। ਉਸ ਤੋਂ ਬਾਅਦ ਤਕਰੀਬਨ ਇੱਕ ਮਹੀਨੇ ਬਾਅਦ 24/4 ਨੂੰ ਮੈਂ ਇੱਕ ਮੀਟਿੰਗ ਰੱਖ ਲਈ, ਸਾਰੇ ਮਾਨਯੋਗ ਐਮਸੀ ਸਾਹਿਬਾਨ ਆਏ ਸੀਗੇ, ਐਮਐਲਏ ਸਾਹਿਬ ਵੀ ਆਏ ਸੀਗੇ। ਸੋ ਅਸੀਂ ਧੰਨਵਾਦ ਕਰਦੇ ਹਾਂ ਡੀਸੀ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਵਧੀਆ ਕੰਮ ਕੀਤਾ ਸੀ ਤੀਜੇ ਮਹੀਨੇ, ਔਰ ਉਹਨਾਂ ਦੀ ਛਤਰ ਛਾਇਆ ਥੱਲੇ ਸਾਰੇ ਐਮਸੀ ਸਾਹਿਬਾਨ ਇੱਥੇ ਆ ਗਏ। ਤਕਰੀਬਨ 28 ਐਮਸੀ ਸਾਹਿਬਾਨ ਉਸ ਦਿਨ ਮੀਟਿੰਗ 'ਚ ਆ ਗਏ ਸੀ। ਉਸ ਵਿੱਚ ਸਾਰੇ ਅਸੀਂ ਮਤੇ ਪਾਏ ਸੀ ਤਕਰੀਬਨ ਸ਼ਹਿਰ ਦੇ ਸੀਵਰੇਜ ਦੇ, ਵਾਟਰ ਵਰਕਸ ਦੇ, ਈਵਨ ਕਿ ਸੜਕਾਂ ਦੇ। ਉਹਦੇ ਵਿੱਚ ਸੀਵਰੇਜ ਵਾਟਰ ਵਰਕਸਾਂ ਨੇ ਇਹ ਗੱਲ ਕਹੀ ਸੀ, ਜੇ ਸਾਨੂੰ ਇਹ ਪੈਸੇ ਦਿੱਤੇ ਜਾਣ ਜਿੰਨੀ ਉਹਨਾਂ ਨੇ ਐਸਟੀਮੇਟ ਬਣਾਏ ਸੀਗੇ, ਅਸੀਂ ਸ਼ਹਿਰ ਦਾ ਸੁਧਾਰ ਕਰਦਾ। ਸੋ ਉਹ ਅਫਸਰਾਂ ਦਾ ਕੰਮ ਆ, ਅਸੀਂ ਜਿੰਨੇ ਉਹਨਾਂ ਨੇ ਪੈਸੇ ਮੰਗੇ ਕਰੋੜਾਂ ਰੁਪਈਏ ਸੀਵਰੇਜ ਦੇ ਉਸ ਅਸੀਂ ਪਾਸ ਕੀਤੇ ਆ ਸਾਰੇ ਐਮਸੀ ਸਾਹਿਬਾਨ ਨੇ, ਕਰੋੜਾਂ ਰੁਪਈਏ ਵਾਟਰ ਵਰਕਸ ਦੇ ਪਾਸ ਕੀਤੇ ਆ, ਕਰੋੜਾਂ ਰੁਪਈਏ ਸੜਕਾਂ ਦੇ ਵੀ, ਜਿਹਦੇ ਵਿੱਚ 8-9 ਸੜਕਾਂ ਹੈਗੀਆਂ ਤਕਰੀਬਨ, ਜਿਹਦੇ 'ਚ ਬੂੜਾ ਗੁੱਜਰ ਰੋਡ ਆ, ਸਿਵਲ ਹਸਪੀਟਲ ਵਾਲੀ ਆ, ਕੱਚੇ ਉਧਰ ਰੋਡ, ਤਕਰੀਬਨ ਸਾਰੀ ਹੈਗੀ। ਔਰ ਜੋ ਐਮਸੀ ਸਾਹਿਬਾਨ ਨੇ ਸਾਨੂੰ ਗਲੀਆਂ ਦੇ ਕੰਮ ਪਏ ਸੀ ਉਹ ਵੀ ਪਾਏ ਆ।
ਕਿਉਂਕਿ ਪਿਛਲੇ 2-3 ਸਾਲਾਂ ਤੋਂ ਅਸੀਂ ਜਿਹੜੇ ਵੀ ਕੰਮ ਅਸੀਂ ਸੜਕਾਂ 'ਚ ਟੈਂਡਰ ਹੋਏ ਸੀ, ਉਹ ਵੀ ਸਾਡਾ ਕੋਈ ਟੈਂਡਰ ਸਿਰੇ ਨਹੀਂ ਲੱਗਿਆ ਗਾ। ਕਿਉਂ ਕੰਮ ਪਤਾ ਨਹੀਂ ਕਿਉਂ ਬੰਦ ਹੋਏ ਵੇ ਆ।
ਪਰ ਜੀ, ਕਾਰਨ ਕੀ ਬਣਦਾ ਜਿਹੜਾ ਸ਼ਹਿਰ ਦੇ ਵਿਕਾਸ ਨਹੀਂ ਹੋ ਰਿਹਾ?
ਦੇਖੋ, ਗੱਲ ਇਹ ਆਈ ਹੈ, ਦੇਖੋ ਇਹ ਕਮੇਟੀ ਨੇ ਅਸੀਂ ਸਾਡਾ ਕੰਮ ਆ ਪਾਸ ਕਰਨਾ, ਐਮਸੀ ਸਭਾ ਨੇ ਕੰਮ ਪਾਸ ਕਰਨਾ, ਉੱਤੋਂ ਜਦ ਚੰਡੀਗੜ੍ਹੋਂ ਕੰਮ ਪਾਸ ਹੋ ਗਏ ਨਾ, ਉਹ ਸਰਕਾਰ ਨੇ ਕਰਨੇ। ਮੈਂ ਸਰਕਾਰ ਨੂੰ, ਮਾਨਯੋਗ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਜਿੰਨੇ ਵੀ ਸਾਡੇ ਕੰਮ ਪਾਸ ਕੀਤੇ ਆ, ਹੁਣ ਵੀ ਪਾਸ ਕੀਤੇ ਆ, ਉਹ ਸਰਕਾਰ ਅੱਗੇ ਬੇਨਤੀ ਕਰਦਾ ਔਰ ਮਾਨਯੋਗ ਐਮਐਲਏ ਸਾਹਿਬ ਦੇ ਅੱਗੇ ਝੋਲੀ ਕਰਕੇ ਪੈਰਾਂ 'ਚ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਮੌਜੂਦਾ ਮੁਕਤਸਰ ਦੇ ਨੁਮਾਇੰਦੇ ਨੇ ਔਰ ਐਮਐਲਏ ਸਾਹਿਬ ਨੇ, ਉਹ ਸਰਕਾਰ 'ਚ ਬਕਾਇਦਾ ਉਹਨਾਂ ਦਾ ਇਸ ਨਾਂ। ਸੋ ਬੇਨਤੀ ਕਰਦਾ, ਹੁਣ ਅਸੀਂ ਜਿੰਨੇ ਵੀ ਕੰਮ ਭੇਜੇ ਵੇ ਆ ਚੌਥੇ ਮਹੀਨੇ, ਅਫਸਰ ਸਾਹਿਬਾਂ ਨੂੰ ਬੇਨਤੀ ਕਰੋ ਸਾਰੇ ਕੰਮ ਪਾਸ ਹੋ ਜਾਣ।